ਹੋ ਕੌਣ ਜਰਦਾ ਕਿਸੇ ਨੂੰ ਜਿੱਤੀ ਜਾਂਦਾ ਦੇਖ ਕੇ, ਉਹਦੇ ਰਸਤੇ ਤੋਂ ਉਹਨੂੰ ਭਟਕਾਉਣਾ ਚਾਹੁੰਦੇ ਨੇ। ਥੋੜਾ ਚੇਂਜ ਕਰ ਗੇਮ ਨੂੰ, ਤਰੱਕੀ ਕਰੇਗਾ, ਬਹੁਤੇ ਬਣ ਕੇ ਸਿਆਣੇ ਸਮਝਾਉਣਾ ਚਾਹੁੰਦੇ ਨੇ। ਸੀ ਲੈਂਦਾ ਦਸਾਂ ਵਿੱਚੋਂ ਤਾਂ ਉਹ ਸੱਤ ਜਿੱਤ ਬਾਜ਼ੀਆਂ, ਇੱਥੇ ਕੌਣ ਦੱਸੋ ਜਿੱਤਦਾ ਭਰਾਵੋ ਨਿੱਤ ਆ। ਕੋਈ ਕਹਿੰਦਾ ਥੋੜਾ ਜਿਹਾ ਕਬੂਤਰਾਂ 'ਚ ਠੰਡਾ ਖੂਨ ਆ, ਮੇਰੇ ਬਾਲਿਆਂ ਨਾ ਪਾ ਲਾ ਤੂੰ ਇਹਨਾਂ ਦੀ ਮਿੱਸ ਆ। ਗੁੜ ਪਾਣੀ 'ਚ ਵਧਾ ਕੇ ਚੀਜ਼ਾਂ ਹੋਰ ਦੱਸ ਕੇ, ਕਹਿੰਦੇ ਹੁਣ ਦੇਖੀ ਵੱਢਦੇ ਲੋਆਂ ਨੂੰ ਦੰਦੀਆਂ। ਮੂੰਹ ਦੇ ਮਿੱਠੇ ਪਿੱਠ ਪਿੱਛੇ ਆ ਚਲਾਉਂਦੇ ਛੁਰੀਆਂ, ਰਹੀਂ ਬਚ ਕੇ ਨਹੀਂ ਲੋਕਾਂ ਦੀਆਂ ਨੀਤਾਂ ਚੰਗੀਆਂ। ਹੋ ਚੰਗੇ ਭਲੇ ਜਿੱਤਦੇ ਨੂੰ ਜ਼ੀਰੋ ਕਰਕੇ, ਬੈਰੀ ਬਣ ਯਾਰ ਵੀ ਵਜਾਉਣ ਤਾੜੀਆਂ। ਰਹੀਂ ਬਣ ਕੇ ਸਿਆਣਾ ਰੱਖੀਂ ਤੇਜ਼ ਮਾਈਂਡ ਨੂੰ, ਖੇਡਾਂ ਖੇਡ ਜਾਣ ਨਾਲ ਦੇ ਭਰਾਵਾ ਮਾੜੀਆਂ। ਨੇੜੇ ਖੁੱਡਿਆਂ ਦੇ ਕਰੀਂ ਨਾ ਦਮੂਹੇ ਸੱਪਾਂ ਨੂੰ, ਮੈਂ ਲੋਕੀ ਖੁੱਡੇ ਢਾਉਂਦੇ ਦੇਖੇ ਆ ਭਰਾਵਾ ਥੱਕ ਕੇ। ਮਾੜੀ ਗੇਮ ਹੁੰਦੀ ਆ ਕਿਸੇ ਦੀ ਪੁੱਟਣੀ, ਗੇਮ ਪੱਟੀ ਰੱਖ ਦਿੰਦੀ ਆ ਜੜਾਂ ਨੂੰ ਪੱਟ ਕੇ। ਹੋ ਮਾੜੀ ਗੇਮ ਹੁੰਦੀ ਆ ਕਿਸੇ ਦੀ ਪੱਟਣੀ, ਗੇਮ ਪੱਟੀ ਰੱਖ ਦਿੰਦੀ ਆ ਜੜਾਂ ਨੂੰ ਪੁੱਟ ਕੇ।